ਅੱਜ ਅੰਮ੍ਰਿਤਸਰ ਹਾਈਵੇ ਵਿਖੇ ਖਾਸ ਕਰ ਏਅਰਪੋਰਟ ਰੋਡ ਉੱਤੇ ਬਾਰਿਸ਼ ਦੇ ਮੌਸਮ ਵਿੱਚ ਭਾਰੀ ਬਰਫ਼ਬਾਰੀ ਦਾ ਸਾਹਮਣਾ ਕਰਨਾ ਪਿਆ, ਯਾਤਰੀਆਂ ਨੂੰ ਪਰੇਸ਼ਾਨੀਆਂ ਝੱਲਣੀਆਂ ਪਈਆਂ। ਬਰਫ਼ ਗੜੇਮਾਰੀ ਇੰਨੀ ਕੁ ਵੱਧ ਚੁੱਕੀ ਸੀ ਕਿ ਸੜਕ ਦੇ ਉੱਪਰ ਦੋ ਪਹੀਆ ਵਾਹਨਾਂ ਨੂੰ ਲੰਘਣ ਵਾਸਤੇ ਬਹੁਤ ਦਿੱਕਤ ਆਈ। ਲੋਕਾਂ ਨੇ ਆਪਣੇ ਮੋਟਰਸਾਈਕਲ ਬੰਦ ਕਰਕੇ ਧੱਕੇ ਲਾ ਲਾ ਕੇ ਕੱਢੇ ਜ ਔਰ ਇਸ ਤੋਂ ਵੱਧ ਕੇ ਦੋ ਚਾਰ ਪਹੀਆ ਵਾਹਨ ਜਿਹੜੇ ਸੀਗੇ, ਉਹ ਵੀ ਸਲਿੱਪ ਕਰਦੀਆਂ ਹੋਈਆਂ ਗੱਡੀਆਂ ਬੜੇ ਆਰਾਮ ਨਾਲ ਕੱਢੀਆਂ ਗਈਆਂ। ਲੋਕਾਂ ਨੂੰ ਆਵਾਜਾਈ ਦੇ ਵਿੱਚ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਔਰ ਇਹ ਜਿਹੜੀ ਬਰਸਾਤ ਹੋਈ ਹੈ, ਗੜੇਮਾਰੀ ਹੋਈ ਹੈ, ਇਸ ਨੇ ਕਿਸਾਨਾਂ ਦੇ ਮੂੰਹ ਉੱਤੇ ਚਿੰਤਾ ਦੀਆਂ ਲਕੀਰਾਂ ਵਧਾ ਦਿੱਤੀਆਂ ਹਨ ਕਿ ਕਣਕ ਪੱਕਣ ਉੱਪਰ ਆਈ ਹੈ, ਫਸਲ ਪੱਕਣ ਕੰਢੇ ਖੜ੍ਹੀ ਹੈ ਔਰ ਇਸ ਭਾਰੀ ਬਰਫ਼ਬਾਰੀ ਨਾਲ ਕਣਕ ਦੀ ਫਸਲ ਨੂੰ ਨੁਕਸਾਨ ਹੋਵੇਗਾ, ਉਹਦਾ ਝਾੜ ਤਕਰੀਬਨ ਤਕਰੀਬਨ ਕੁਇੰਟਲਾਂ ਨਾਲ ਘੱਟ ਸਕਦਾ ਹੈ। ਧੰਨਵਾਦ।
ਦੋ ਦੋ ਫੁੱਟ ਗਈ ਜੇ ਬਰਫ਼ ਚੜ੍ਹ, ਦੋ ਦੋ ਫੁੱਟ ਘੱਟੋ ਘੱਟ ਵੀ, ਤੇ ਐਕਸੀਡੈਂਟ ਵੀ ਹੋ ਗਏ ਗੱਡੀਆਂ ਦੇ ਕਿੰਨੀਆਂ ਦੇ ਇੱਥੇ। ਮੈਂ ਖੜਾ ਏਅਰਪੋਰਟ ਦੇ ਲਾਗੇ, ਬਹੁਤ ਜ਼ਿਆਦਾ ਬਰਫ਼ਬਾਰੀ ਹੋਈ ਹੈ ਇੱਥੇ, ਗਲੇ ਬਹੁਤ ਜ਼ਿਆਦਾ ਪਏ ਆ, ਬਹੁਤ ਹੀ ਜ਼ਿਆਦਾ, ਝੂਠ ਮਾਰਨ ਵਾਲੀ ਗੱਲ ਨਹੀਂ ਹੈ। ਮੇਰਾ ਬਚਾਅ ਹੋ ਗਿਆ, ਮੈਂ ਕਿਤੇ ਬਹਿ ਗਿਆ ਮਾੜਾ ਜਿਹਾ। ਆਹ ਵੇਖੋ ਕੀ ਹਾਲ ਬਣਿਆ, ਦੋ ਦੋ ਫੁੱਟ ਚੜ੍ਹ ਗਿਆ ਕੰਮ, ਗਲਾ ਬਹੁਤ ਜ਼ਿਆਦਾ ਪਿਆ ਵੇਖੋ। ਆਹ ਵੇਖੋ। ਸਾਰਾ ਚਿੱਟਾ ਹੀ ਹੋ ਗਿਆ ਕੰਮ ਕੇ। ਹਾਂ ਠੀਕ ਹੈ। ਬੱਲੇ ਬੱਲੇ, ਸੜਕ ਹੀ ਚਿੱਟੀ ਹੋ ਗਈ ਇਹ ਤੇ। ਓਏ ਹੋਏ ਹੋਏ, ਬੜਾ ਖਤਰਾ ਕੰਮ ਆ ਹੈ।
ਆਈ ਜਾਣਾ ਸਿਰ 'ਚ ਵੱਜੇ ਤੇ ਉਹਨੂੰ ਪਤਾ।
ਮਾਰ ਦੇਣਾ ਕਿੰਨੇ ਕਿੰਨੇ ਪਾਈਆ ਪਾਈਆ ਦੇ ਆ।
ਆਹੋ ਆਹੋ।
ਤੁਹਾਡੀ ਉਹ ਉਹਨਾਂ ਦਾ ਕੀ ਬਣਿਆ ਵਿਚਾਰਿਆਂ ਦਾ। ਓਏ ਹੋਏ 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 ਹੋਏ, ਆਹ ਤੇ ਤੁਹਾਡੀ ਭਲੀ ਹੋ ਜੇ। ਬੜਾ ਬੜਾ ਮੋਟਾ ਗਲਾ ਇਹਦੇ।
ਬਹੁਤ ਨੁਕਸਾਨ ਕਰਦੇ ਕੋਈ ਵੀ ਨਹੀਂ।
ਹਾਂ ਸਹੀ ਗੱਲ ਹੈ। ਆ ਕਿੱਡੇ ਕਿੱਡੇ ਵੇਖੋ ਮੋਟੇ ਗਲੇ ਆ।
ਉਹ ਮੈਂ ਹਾਂ ਉਹ ਬੰਦਾ
ਬੱਲੇ ਬੱਲੇ ਬੱਲੇ, ਬਰਫ ਹੀ ਹਿੱਲ ਰਹੀ ਆ, ਕਿੱਡਾ ਕਿੱਡਾ।
ਮੈਂ ਕਣਕਾਂ ਖਰਾਬ ਹੋ ਜਾਣੀ।
ਸਹੀ ਗੱਲ ਹੈ।
ਕੋਈ ਕਹਿੰਦਾ ਏਅਰਪੋਰਟ ਤੋਂ ਲੰਘਣਾ ਸੀ ਕਿਸੇ ਨੂੰ ਤੇ ਸਮਾਨ ਫੜਾਉਣਾ ਸੀ, ਮੈਂ ਕਿਹਾ ਤੈਨੂੰ ਪਤਾ ਸਿਰ ਬੁਝਾ ਮੁੜ ਕੇ ਮੀਂਹ ਦਾ ਪਤਾ।
ਆ ਉਹ ਅੱਕ ਜਾ, ਉਹ ਗੱਲ ਹੋਈ ਹੈ। ਤੁਹਾਡੀ ਭਲੀ ਹੋ ਜੇ। ਹਾਂ, ਇਹਦੇ ਥੱਲੇ ਵੱਜ ਕੇ ਟੁੱਟ ਜਾਂਦੇ ਅੱਧੇ।
ਮੈਂ ਕਿਹਾ ਸਿਰ 'ਚ ਬੜੇ ਵੱਜਦੇ ਪਏ।
ਹਾਂ
ਆ ਸ਼ੀਸ਼ਾ ਤੋੜ ਦਿੰਦਾ ਇਹਦੇ।
ਹਾਂ। ਉਹ ਮੈਂ ਮੈਂ।